ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਰੱਬਾ ਉਹਦੇ ਕਾਬਲ ਕਰ ਦੇ ਜਾਂ ਫਿਰ ਮੈਨੂੰ ਪਾਗਲ ਕਰ ਦੇ, ਜੇ ਉਹ ਹਾਸਲ ਹੋ ਨਹੀਂ ਸਕਦਾ, ਹਰ ਹਾਸਲ ਲਾ ਹਾਸਲ ਕਰ ਦੇ। ਇਸ਼ਕ ਅਦਾਰਾ ਖੋਲ੍ਹਿਆ ਜਿਨ੍ਹਾਂ, ਮਾੜਾ ਬਾਲ ਨਹੀਂ ਦਾਖਲ ਕਰਦੇ। ਇੱਕ ਦੂਜੇ ਦੀ ਭਾਲ 'ਚ ਲੰਘੀ, ਰਲ ਕੇ ਬਹਿੰਦੇ ਗੱਲ ਛੱਲ ਕਰਦੇ। ਕਈ ਤੱਕੇ ਨੇ ਝੂਠੇ ਆਸ਼ਿਕ, ਇਸ਼ਕ ਦੀ ਤਸਬੀਹ ਪਲ ਪਲ ਕਰਦੇ। ਭੁੱਲ ਭੁਲੇਖੇ ਈ ਤੱਕ ਲੈ ਮੈਨੂੰ, ਖੁਦਰਾ ਵੇਲਾ ਮਖਮਲ ਕਰਦੇ। ਇੱਕ ਦੂਜੇ ਦੀ ਜਿੰਦੜੀ ਬੁਸ਼ਰਾ, ਰੱਬ ਨਹੀਂ ਬੰਦੇ ਮੁਸ਼ਕਲ ਕਰਦੇ। ਜੇ ਲਜਪਾਲ ਮੁਹੱਬਤ ਕਰੀਏ, ਕਿਹਦੇ ਨਾਲ ਮੁਹੱਬਤ ਕਰੀਏ? ਅੱਖਾਂ ਪਾੜ ਕੇ ਵੇਖੇ ਨੇਰਾ, ਬੱਤੀਆਂ ਬਾਲ ਮੁਹੱਬਤ ਕਰੀਏ। ਵੇਖ ਲਵਾਂਗੇ ਜੋ ਹੋਵੇਗਾ, ਹੁਣ ਫਿਲਹਾਲ ਮੁਹੱਬਤ ਕਰੀਏ। ਐਨਾ ਕਾਹਨੂੰ ਸੋਚੀ ਜਾਨਾ ਏ, ਦੇ ਮਿਸਕਾਲ ਮੁਹੱਬਤ ਕਰੀਏ। ਜਿਵੇਂ ਮਰਜ਼ੀ ਹਿਜਰ ਨਖੱਤਾ, ਮਗਰੋਂ ਟਾਲ ਮੁਹੱਬਤ ਕਰੀਏ। ਇਹ ਵੀ ਮੈਨੂੰ ਆਪੇ ਈ ਦੱਸ ਦੇ, ਕਿੰਨੇ ਸਾਲ ਮੁਹੱਬਤ ਕਰੀਏ। ਸੱਜਣਾ ਸਾਨੂੰ ਘੁੱਟ ਕੇ ਲਾ ਲੈ, ਸੀਨੇ ਨਾਲ ਮੁਹੱਬਤ ਕਰੀਏ। ਸਾਹਵਾਂ ਦਾ ਇਤਬਾਰ ਨਹੀਂ ਬੁਸ਼ਰਾ, ਛੇਤੀ ਨਾਲ ਮੁਹੱਬਤ ਕਰੀਏ। ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ ਰੱਖ। ਦਿਲ ਦੇਣਾ ਸੀ ਦੇ ਛੱਡਿਆ, ਤੇਰੀ ਮਰਜ਼ੀ ਰੱਖ ਨਾ ਰੱਖ। ਡੱਕਣੀਆਂ ਨੇ ਤੇ ਸਾਹਵਾਂ ਡੱਕ, ਧੁਖਦੀ ਉੱਤੇ ਕੱਖ ਨਾ ਰੱਖ। ਵੇਖਣ ਤੇ ਪਾਬੰਦੀ ਨਹੀਂ, ਪਰ ਸਾਡੇ ਤੇ ਅੱਖ ਨਾ ਰੱਖ। ਨਾਜ਼ ਅਦਾਵਾਂ ਆਪਣੀ ਥਾਂ, ਹੱਦੋਂ ਬਹੁਤੀ ਦੱਖ ਨਾ ਰੱਖ। ਅੰਬਰਾਂ ਉੱਤੇ ਚਮਕਣ ਤਾਰੇ, ਇੱਧਰ ਵੀ ਤੇ ਉੱਧਰ ਵੀ। ਇੱਕੋ ਵਰਗੇ ਹੈਣ ਨਜ਼ਾਰੇ, ਇੱਧਰ ਵੀ ਤੇ ਉੱਧਰ ਵੀ। ਦੋਨਾਂ ਪਾਸੇ ਇੱਕੋ ਜਿਹੇ ਹਾਲਾਤ ਵਿਚਾਰੇ ਲੋਕਾਂ ਦੇ, ਰੋ ਰੋ ਮਾੜੇ ਕਰਨ ਗੁਜ਼ਾਰੇ, ਇੱਧਰ ਵੀ ਤੇ ਉੱਧਰ ਵੀ। ਚੜ੍ਹਦੇ ਲਹਿੰਦੇ ਦੋਵੇਂ ਪਾਸੇ ਅਣਖਾਂ ਸੂਲੀ ਚੜ੍ਹੀਆਂ ਨੇ, ਸੁਫਨੇ ਹੋ ਗਏ ਮਿੱਟੀ ਗਾਰੇ, ਇੱਧਰ ਵੀ ਤੇ ਉੱਧਰ ਵੀ। ਸੱਤਰ ਸਾਲ ਤੋਂ ਅੱਖੀਆਂ ਦੇ ਵਿੱਚ ਹੰਝੂ ਚੱਕੀ ਫਿਰਦੇ ਆਂ, ਕੋਈ ਨਹੀਂ ਦਿੰਦਾ ਖਾਬ ਉਧਾਰੇ, ਇੱਧਰ ਵੀ ਤੇ ਉੱਧਰ ਵੀ। ਜ਼ਖਮਾਂ ਦੀ ਫਸਲ ਵੀ ਉਹ ਇੱਕ ਦਿਨ ਆਪਣੇ ਹੱਥੀਂ ਵੱਢਣਗੇ, ਨਫ਼ਰਤ ਦੇ ਜਿਸ ਬੀਜ ਖਿਲਾਰੇ, ਇੱਧਰ ਵੀ ਤੇ ਉੱਧਰ ਵੀ। ਮੌਜਾਂ ਮਾਣਦੇ ਪਏ ਨੇ ਬੁਸ਼ਰਾ ਹਾਕਮ ਦੋਵੇਂ ਪਾਸਿਆਂ ਦੇ, ਖਲਕਤ ਦੇ ਲਈ ਨਿੱਤ ਖਸਾਰੇ, ਇੱਧਰ ਵੀ ਤੇ ਉੱਧਰ ਵੀ।